ਫਿਲੋਰ ਦੇ ਨਜ਼ਦੀਕ ਪਿੰਡ ਨਗਰ ਵਿਖੇ ਤਿੰਨ ਮੋਟਰਸਾਈਕਲ ਸਵਾਰ ਲੁਟੇਰੀਆਂ ਨੇ ਪਿਸਤੌਲ ਦੀ ਨੋਕ ਤੇ ਵੈਸਟਰਨ ਯੂਨੀਅਨ ਤੇ ਕੀਤੀ ਲੁੱਟ। ਅੱਜ ਦੁਪਹਿਰ ਫਿਲੋਰ ਦੇ ਨਜ਼ਦੀਕ ਪਿੰਡ ਨਗਰ ਵਿਖੇ ਤਿੰਨ ਮੋਟਰਸਾਈਕਲ ਸਵਾਰ ਲੁਟੇਰੀਆਂ ਨੇ ਇੱਕ ਵੈਸਟਰਨ ਯੂਨੀਅਨ ਤੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਵੈਸਟਰਨ ਯੂਨੀਅਨ ਦੇ ਮਾਲਕ ਬਲਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਦੁਪਹਿਰ ਸਮੇਂ ਤਿੰਨ ਮੋਟਰਸਾਈਕਲ ਸਵਾਰ ਲੁਟੇਰੇ ਮੇਰੀ ਦੁਕਾਨ ਦੇ ਅੰਦਰ ਆ ਵੜੇ, ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਆਪਣੇ ਮੂੰਹ ਬੰਨੇ ਹੋਏ ਸਨ। ਉਹਨਾਂ ਨੇ ਆਉਂਦਿਆਂ ਹੀ ਪਿਸਤੌਲ ਦਿਖਾ ਕੇ ਗੱਲੇ ਵਿੱਚ ਪਏ ਪੈਸਿਆਂ ਦੀ ਮੰਗ ਕੀਤੀ। ਜਦੋਂ ਮੈਂ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਮੇਰੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਹ ਪੈਸੇ ਖੋਹ ਕੇ ਬਾਹਰ ਜਾ ਰਹੇ ਸੀ ਤਾਂ ਅੱਗੋਂ ਮੇਰਾ ਬੇਟਾ ਨਰਿੰਦਰ ਵੀ ਮੌਕੇ ਤੇ ਆ ਗਿਆ। ਅਸੀਂ ਦੋਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਉਹ ਸਾਡੇ ਕਾਬੂ ਨਹੀਂ ਆਏ ਅਤੇ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਫਰਾਰ ਹੋ ਗਏ। ਇਹ ਲੁੱਟ ਦੀ ਸਾਰੀ ਘਟਨਾ ਦੁਕਾਨ ਤੇ ਲੱਗੇ ਸੀਸੀਡੀ ਕੈਮਰਿਆਂ ਵਿੱਚ ਕੈਦ ਹੋ ਗਈ। ਦੁਕਾਨ ਦੇ ਮਾਲਕ ਬਲਜੀਤ ਸਿੰਘ ਨੇ ਦੱਸਿਆ ਕਿ ਲੁਟੇਰੇ 1,50,000 ਰੁਪਏ ਦੀ ਨਕਦੀ ਲੁੱਟ ਕੇ ਲੈ ਗਏ। ਅਸੀਂ ਫਿਲੌਰ ਪੁਲਿਸ ਨੂੰ ਫੋਨ ਤੇ ਇਤਲਾਹ ਦੇ ਦਿੱਤੀ ਸੀ। ਮੌਕੇ ਤੇ ਥਾਣਾ ਫਿਲੌਰ ਦੇ ASI Sukhdev Singh ਸਮੇਤ ਪੁਲਿਸ ਪਾਰਟੀ ਘਟਨਾ ਵਾਲੀ ਜਗ੍ਹਾ ਤੇ ਪੁੱਜੇ। ਲੁੱਟ ਦੀ ਸਾਰੀ ਘਟਨਾ ਦੀ ਜਾਂਚ ਕੀਤੀ ਅਤੇ ਕੈਮਰਿਆਂ ਦੀ ਫੁਟੇਜ ਦੇਖੀ ਅਤੇ ਕਿਹਾ ਕਿ ਲੁਟੇਰਿਆਂ ਨੂੰ ਜਲਦੀ ਕਾਬੂ ਕਰ ਲਿਆ ਜਾਏਗਾ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਤੇ ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਜੀ।
ਜੀ, ਇੱਥੇ ਤਿੰਨ ਬੰਦੇ ਆਏ ਸੀਗੇ ਜੀ।
ਠੀਕ ਹੈ ਜੀ।
ਤਿੰਨ ਬੰਦੇ ਆਏ ਸੀ ਤੇ ਮੂੰਹ ਲਪੇਟੇ ਸੀਗੇ।
ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਸਾਨੂੰ ਡਾਲਰ ਚਾਹੀਦੇ ਆ।
ਠੀਕ ਹੈ ਜੀ।
ਤੇ ਅਸੀਂ ਕਿਹਾ ਵੀ ਸਾਡੇ ਕੋਲ ਤਾਂ ਹੈ ਨਹੀਂ ਗੇ, ਤੁਸੀਂ ਫਿਲੌਰ ਚੱਲ ਜਾਓ ਜਾਂ ਕਿਤੇ ਹੋਰ ਪੁੱਛ ਲਓ।
ਠੀਕ ਹੈ ਜੀ।
ਹਾਂ।
ਹਾਂਜੀ, ਫਿਰ?
ਤੇ ਇੰਨੀ ਗੱਲ ਹੋਈ, ਉਸ ਤੋਂ ਬਾਅਦ ਫਿਰ ਬਾਅਦ 'ਚ ਕਹਿੰਦੇ ਜੀ ਕੱਢ ਦਿਓ ਸਭ ਕੁਛ।
ਹਾਂਜੀ।
ਇਹ ਸਭ ਕੁਝ ਕੱਢ ਦਿਓ। ਫਿਰ ਉਹਨੇ ਅੰਦਰ ਐਂਟਰ ਕੀਤਾ
ਠੀਕ ਹੈ ਜੀ।
ਅਤੇ ਮੇਰੇ ਉਹਨਾਂ ਨੇ ਥੱਪੜ ਥੁੱਪੜ ਮਾਰੇ ਅਤੇ ਬਾਅਦ 'ਚ ਉਹਨਾਂ ਨੇ ਮੈਨੂੰ ਕੰਧ ਨਾਲ ਲਾ ਲਿਆ, ਬਾਕੀ ਬੰਦੇ ਅੰਦਰ ਆ ਗਏ ਸੀਗੇ।
ਹਾਂਜੀ, ਠੀਕ ਹੈ ਜੀ। ਕੀ ਸੀ ਉਹਨਾਂ ਦੇ ਹੱਥ ਵਿੱਚ?
ਉਹਨਾਂ ਦੇ ਹੱਥ 'ਚ ਆਪਣਾ ਗਨ ਸੀ।
ਗਨ ਸੀ, ਰਿਵਾਲਵਰ?
ਹਾਂਜੀ।
ਹਾਂਜੀ, ਫਿਰ ਕਿੰਨਾ ਲੈ ਗਏ ਕੈਸ਼, ਕਿੰਨਾ ਲੈ ਗਏ?
ਕੈਸ਼ ਕੋਈ ਇੱਕ ਡੇਢ ਦੇ ਵਿੱਚ ਹੀ ਸੀਗਾ ਲਮਸਮ।
1.5 ਲੱਖ।
ਹਾਂਜੀ ਹਾਂਜੀ ਹਾਂਜੀ
ਕੀ ਇੰਡੀਅਨ ਕਰੰਸੀ ਸੀ ਕਿ ਡਾਲਰ ਸੀ? ਅੱਛਾ, ਤੇ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਪ੍ਰਸ਼ਾਸਨ ਆਇਆ ਸੀਗਾ, ਆਇਆ ਸੀਗਾ।
ਆਇਆ ਸੀ, ਠੀਕ ਹੈ। ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੁੰਦਾ ਜੀ, ਹੋਰ ਕੀ ਚਾਹੀਦਾ।
ਠੀਕ ਹੈ ਜੀ।
ਇਹ ਸਾਨੂੰ ਅੱਜ ਇੱਕ ਸੀਕਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਸ ਤਰ੍ਹਾਂ ਵੈਸਟਰਨ ਯੂਨੀਅਨ ਮਨੀ ਚੇਂਜਰ ਨੇ, ਜਿਹਨੂੰ ਬਲਜੀਤ ਸਿੰਘ ਚਲਾਉਂਦੇ ਨੇ, ਉੱਥੇ ਕੋਈ ਨਗਦੀ ਜਿਹੜੀ ਆ ਉਹ ਖੋਹ ਕੇ ਲੈ ਗਏ।
ਜੀ। ਜੀ।
ਜਿਸ ਤੋਂ ਬਾਅਦ 'ਚ ਜਿਹੜੀ ਸਾਡੀ ਪੁਲਿਸ ਪਾਰਟੀਆਂ ਇੱਥੇ ਮੌਕੇ ਤੇ ਪੁੱਜੀਆਂ ਤੇ ਜਾ ਕੇ ਮੌਕਾ ਦੇਖਿਆ, ਸੀਸੀਟੀਵੀ ਕੈਮਰੇ ਉਹ ਜਿਹੜੇ ਆ ਉਹ ਰਿਕਾਰਡਿੰਗ ਚੈੱਕ ਕੀਤੀ ਜਾ ਰਹੀ ਆ ਤੇ ਬਲਜੀਤ ਸਿੰਘ ਦਾ ਬਿਆਨ ਲਿਖ ਕੇ ਜੋ ਵੀ ਉਹ ਬਣਦੀ ਕਾਰਵਾਈ ਆ ਉਹ ਕੀਤੀ ਜਾਏਗੀ।
ਜੀ ਜੀ। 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 ਕੀ ਲੱਗਦਾ ਸਰ, ਕਾਹਦੀ ਨੋਕ ਤੇ ਲਗਾਇਆ ਉਹ ਲੁੱਟ ਕੇ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਸੀਸੀਟੀਵੀ ਕੈਮਰੇ ਜਿਹੜੇ ਆ ਉਹ ਦੇਖ ਰਹੇ ਆ ਜੀ ਫੁਟੇਜ।
ਹਾਂਜੀ, ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ, ਤਿੰਨ।
ਵਿਅਕਤੀ ਕਿੰਨੇ ਸੀਗੇ? ਕੀ ਉਹਨਾਂ ਨੇ ਮੁਕਾਬਲਾ ਵੀ ਦੁਕਾਨਦਾਰ ਵਾਲਿਆਂ ਨੇ ਕੀਤਾ, ਕੋਸ਼ਿਸ਼ ਕੀਤੀ?
ਹਾਂ, ਦੁਕਾਨਦਾਰ ਨੇ ਜਿਹੜਾ ਸੀ ਉਹ ਜਿਹੜੀ ਸੀਸੀਟੀਵੀ ਫੁਟੇਜ ਉਹ ਦੇਖੀ ਹੈ ਤੇ ਉਹਨਾਂ ਨੇ ਉਹਨਾਂ ਦੇ ਨਾਲ ਕੀਤਾ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਤਿੰਨੇ ਜਿਹੜੇ ਸੀ ਉਹ ਥੋੜ੍ਹਾ ਇਹਨਾਂ ਨੂੰ ਕਰਕੇ ਧੱਕਾ ਮੁੱਕੀ ਕਰਕੇ ਚੱਲ ਗਏ।
ਹਾਂਜੀ ਹਾਂਜੀ। ਸਰ, ਕਾਹਦੇ ਤੇ ਸੀਗੇ ਉਹ ਮੁੰਡੇ ਨੌਜਵਾਨ?
ਮੋਟਰਸਾਈਕਲ।
ਮੋਟਰਸਾਈਕਲ ਤੇ। ਕੀ ਸੀਸੀਟੀਵੀ ਕੈਮਰੇ ਖੰਗਾਲ ਰਹੇ ਹੈ?
ਹਾਂਜੀ, ਸੀਸੀਟੀਵੀ ਫੁਟੇਜ ਜਿਹੜੀਆਂ ਉਹ ਟੀਮਾਂ ਲੱਗੀਆਂ ਨੇ, ਸੀਸੀਟੀਵੀ ਫੁਟੇਜ ਜਿਹੜੀ ਉਹ ਚੈੱਕ ਕਰ ਰਹੇ ਨੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।